ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਨਵੇਂ ਬਲੌਗ ਨਾਲ ਤੋਂ ਅੱਜ ਅਸੀਂ ਜਾ ਰਹੇ ਹਾਂ ਭੰਡਾਲ ਪਿੰਡ।
ਪੰਡਾਲ ਪਿੰਡ ਜਾ ਰਹੇ ਹਾਂ ਜੀ, ਸੋ ਜੁੜੇ ਰਹੋ ਸਾਡੇ ਨਾਲ। ਥੋੜ੍ਹਾ ਕੰਮ ਸੀ ਸਾਨੂੰ ਤੇ ਨਾਲੇ ਅਸੀਂ ਮਾਰਕੀਟ 'ਚ ਵੀ ਜਾਣਾ ਤੇ ਮਾਰਕੀਟ 'ਚ ਇੱਕ ਦੋ ਕੰਮ ਕਰਨੇ ਸੀ, ਤੇ ਜੁੜੇ ਰਹੋ ਬਲੌਗ ਦੇ ਨਾਲ। ਮਿਲਦੇ ਹਾਂ ਜੀ ਮਾਰਕੀਟ ਦੇ ਵਿੱਚ।
ਹੁਣ ਅਸੀਂ ਗਾਇਸ ਤੁਰ ਚੁੱਕੇ ਹਾਂ। ਮਿਲਦੇ ਤੁਹਾਨੂੰ ਜਾ।
ਅਨਮੋਲ ਨੇ ਪੀਣਾ ਸੀ ਜੂਸ ਤੇ ਦੋਸਤੋ
ਹੁਣ ਅਸੀਂ ਆਏ ਜੂਸ ਪੀਣ ਤੇ ਆਪਣਾ ਭੰਡਾਰਾ ਤੇ ਜਿਹੜਾ ਅਸੀਂ ਕੰਮ ਕਰਨ ਗਏ ਸੀ, ਉਹ ਤਾਂ ਹੋ ਗਿਆ ਫਾਈਨਲ, ਤੇ ਹੁਣ ਅਸੀਂ ਪੀਣ ਲੱਗੇ ਜੂਸ। ਓਕੇ ਗਾਇਸ, ਕੀ ਹੈ
ਦੋਸਤੋ, ਬਹੁਤ ਸਵਾਦ ਹੈ ਨਾਰੀਅਲ ਪਾਣੀ। ਸੋ ਦੋਸਤੋ, ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਇਹ ਚੀਜ਼, ਕਿਉਂਕਿ ਤੁਹਾਡੀ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ, ਲੀਵਰ ਨੂੰ ਠੰਡਾ ਰੱਖਦਾ ਹੈ, ਲੀਵਰ ਡੀਟੌਕਸ ਕਰਦਾ ਹੈ। ਸੋ ਬਹੁਤ ਵਧੀਆ ਚੀਜ਼ ਹੈ ਦੋਸਤੋ, ਇਹ ਜ਼ਰੂਰ ਆਪਣੀ ਡਾਈਟ ਸ਼ਾਮਿਲ ਕਰੋ ਤੇ ਪੀਂਦੇ ਰਹੋ ਹਮੇਸ਼ਾ ਨਾਰੀਅਲ ਪਾਣੀ। ਸੋ ਜੁੜੇ ਰਹੋ ਸਾਡੇ ਨਾਲ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ ਜੀ। ਦੋਸਤੋ, ਜੂਸ ਆਪਾਂ ਕਰਤਾ ਫਿਨਿਸ਼। ਸੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਮਿਲਦੇ ਹਾਂ ਘਰੇ ਜਾ ਕੇ। ਸੋ ਜੁੜੇ ਰਹੋ ਬਲੌਗ ਦੇ ਨਾਲ।
ਤੇ ਸ਼ਾਮਾਂ ਨੂੰ ਤੁਹਾਨੂੰ ਵਿਖਾਉਂਦੇ ਆ, ਜਾਵਾਂਗੇ ਕਿਤੇ ਘੁੰਮਣ ਫਿਰਨ, ਕੁਛ ਖਾਣ ਪੀਣ ਜਾਵਾਂਗੇ।
ਫਿਰ ਤੁਹਾਡੇ ਨਾਲ ਜੁੜੇ ਤੁਹਾਡੇ ਨਾਲ ਜੁੜੇ ਰਹੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਆਏ ਹਾਂ ਜੀ ਧੁੱਸੀ ਬੰਨ੍ਹ ਤੇ, ਤੇ ਅੱਜ ਦਾ ਜੋ ਮਾਹੌਲ ਹੈ ਅਸੀਂ ਦੇਖ ਰਹੇ ਹਾਂ ਸਾਹਮਣੇ ਕਿ ਪਾਣੀ ਸਾਰਾ ਸੁੱਕ ਗਿਆ ਹੈਗਾ ਬਿਆਸ ਦਰਿਆ ਦਾ, ਪਰ ਫਸਲਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ। ਪਰ ਜੇ ਆਪਾਂ ਬੈਕ ਸਾਈਡ 'ਤੇ ਦੇਖੀਏ ਦੂਰ, ਤੇ ਉੱਥੇ ਪਾਣੀ ਥੋੜ੍ਹਾ ਥੋੜ੍ਹਾ ਰੁਕਿਆ ਪਿਆ ਵਾ। ਇੱਥੇ ਪਾਣੀ ਸੁੱਕ ਗਿਆ ਜੀ ਤੇ ਗਾੜੀ ਉਹ ਦਰਿਆ ਦੇ ਲਾਗੇ ਜਾ ਕੇ ਥੋੜ੍ਹਾ ਜਿਹਾ ਉਰੇ ਮੰਡ ਦੇ ਸੈਂਟਰ 'ਚ ਪਾਣੀ ਕਿਤੇ ਨਾ ਕਿਤੇ ਖੜ੍ਹਾ ਜੀ, ਤੇ ਉੱਥੇ ਅਜੇ ਕੁਛ ਵੀ ਕਰਨਾ ਮੁਸ਼ਕਿਲ ਆ, ਕਿਉਂਕਿ ਪੈਲੀਆਂ ਨੂੰ ਵਾਹੁਣਾ ਕਰਨਾ, ਤੇ ਕਿਉਂਕਿ ਜਿੰਨਾ ਚਿਰ ਪਾਣੀ ਖੜ੍ਹਾ ਰਹੂਗਾ ਉਨਾ ਚਿਰ ਪੈਲੀ ਦੇ ਵਿੱਚ ਅਸੀਂ ਆਪਾਂ ਕੁਛ ਨਹੀਂ ਕਰ ਸਕਦੇ। ਤੇ ਕਿਤੇ ਨਾ ਕਿਤੇ ਕਿਸਾਨਾਂ ਦੀਆਂ ਫਸਲਾਂ ਵੀ ਲੇਟ ਹੋ ਰਹੀਆਂ ਨੇ, ਕਿਉਂਕਿ ਬਿਜਾਈ ਕਰਨੀ ਆ ਤੇ ਹੁਣ ਟਾਈਮ ਕਣਕਾਂ ਦਾ ਆ ਗਿਆ ਜੀ, ਕਣਕਾਂ ਬੀਜਣੀਆਂ ਵਾ। ਸੋ ਸਾਡੇ ਆਉਣ ਦਾ ਕਾਰਨ ਇਹੀ ਸੀ ਕਿ ਦੇਖੀਏ ਕਿ ਪਾਣੀ ਕਿੰਨਾ ਕੁ ਰਹਿ ਗਿਆ ਤੇ ਕਿੰਨਾ ਕੁ ਸੁੱਕ ਗਿਆ। ਦੋਸਤੋ, ਉਰੇ ਤਾਂ ਬੰਨ੍ਹ ਦੇ ਨਾਲ ਨਾਲ ਪਾਣੀ ਸੁੱਕ ਚੁੱਕਾ ਆ, ਤੇ ਜੇ ਆਪਾਂ ਪਿੱਛੇ ਦੀ ਗੱਲ ਕਰੀਏ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਦੇ ਖੜਾ ਪੈਲੀਆਂ ਦੇ ਵਿੱਚ, ਕਿਉਂਕਿ ਜਿੰਨਾ ਚਿਰ ਇਹ ਪਾਣੀ ਖੜਾ ਰਹੂਗਾ ਕੁਛ ਕੁਛ ਵੀ ਕਰਨਾ ਮੁਸ਼ਕਲ ਆ। ਸੋ ਦੋਸਤੋ, ਅੱਜ ਦਾ ਬਲੌਗ ਦਾ ਅਸੀਂ ਐਂਡ ਕਰਦੇ ਹਾਂ। ਫਿਲਹਾਲ ਤਾਂ ਹੁਣ ਅਸੀਂ ਚੱਲੇ ਹਾਂ ਜੀ ਘਰ ਨੂੰ, ਤੇ ਅਨਮੋਲ ਅਨਮੋਲ ਨੇ ਜਾਣਾ ਜੀ ਕਬੱਡੀ ਖੇਡਣ ਵਾਸਤੇ। ਸੋ ਇਹ ਲੇਟ ਹੋ ਰਿਹਾ, ਟਾਈਮ ਸਾਢੇ ਚਾਰ ਹੋ ਗਿਆ, ਪੰਜ ਵਜੇ ਇਹਨਾਂ ਦੇ ਕੋਚ ਨੇ ਇਹਨਾਂ ਨੂੰ ਉੱਥੇ ਬੁਲਾਇਆ। ਸੋ ਮੁੰਡਾ ਮਿਹਨਤ ਕਰਦਾ, ਸੋ ਅਰਦਾਸ ਕਰਿਓ ਇਹ ਵੀ ਆਪਣੀਆਂ ਮੰਜ਼ਿਲਾਂ ਨੂੰ ਹਾਸਲ ਕਰੇ। ਸੋ ਕਬੱਡੀ ਦਾ ਬੜਾ ਸ਼ੌਂਕ ਹੈ ਅਨਮੋਲ ਨੂੰ, ਅਰਸ਼ ਨੂੰ ਵੀ ਬਹੁਤ ਸ਼ੌਂਕ ਹੈ, ਤੇ ਜੁੜੇ ਰਹੋ ਸਾਡੇ ਨਾਲ।